ਮੌਸਮ ਦੇ ਬਦਲਣ ਦੇ ਨਾਲ ਨਾਲ ਨਾ ਹਰ ਇੱਕ ਨੂੰ ਬੁਖਾਰ ਹੋਣਾ ਆਮ ਜਿਹੀ ਗੱਲ ਹੈ। ਛੋਟੇ ਬੱਚੇ ਤੋਂ ਲੈ ਕੇ ਬੜੇ ਤੱਕ ਕਿਸੇ ਨੂੰ ਵੀ ਹੋ ਸਕਦਾ ਹੈ। ਵਾਇਰਸ ਵਾਇਰਸ ਵੀ ਫੈਲ ਸਕਦਾ, ਖਾਂਸੀ ਜ਼ੁਕਾਮ ਹੋ ਗਿਆ, ਗਲਾ ਖਰਾਬ ਹੋ ਗਿਆ ਜਾਂ ਸਰੀਰ 'ਚ ਪੂਰਾ ਦਰਦ ਕਰਨਾ, ਇਹ ਆਮ ਜਿਹੀ ਗੱਲ ਹੈ, ਬੁਖਾਰ ਦੀ ਨਿਸ਼ਾਨੀ ਹੈ ਜ਼ਿਆਦਾਤਰ। ਤੇ ਕਈ ਵਾਰ ਬੁਖਾਰ ਜ਼ਿਆਦਾ ਟਿਕਣ ਨਾਲ, ਰਹਿਣ ਨਾਲ ਮਲੇਰੀਆ ਤੱਕ ਅੱਗੇ ਬਣ ਸਕਦਾ ਹੈ। ਤੇ ਆਪਾਂ ਕੁਝ ਦੇਸੀ ਇਲਾਜ ਆ ਤੁਹਾਡੇ ਨੂੰ ਦੱਸਦੇ ਹਾਂ, ਜਿਹਨਾਂ ਨਾਲ ਤੁਸੀਂ ਬੁਖਾਰ ਆਰਾਮ ਨਾਲ ਠੀਕ ਕਰ ਸਕਦੇ ਹੋ। ਬੁਖਾਰ ਦੇ ਤੋੜ ਦਾ ਨਮਕ ਵੀ ਬਹੁਤ ਬੜਾ ਫਾਇਦੇਮੰਦ ਹੈ। ਅੱਗੇ ਤੁਹਾਨੂੰ ਦੱਸਦੇ ਹਾਂ ਵੀ ਨਮਕ ਦੀ ਸਹਾਇਤਾ ਨਾਲ ਤੁਸੀਂ ਕਿਸ ਤਰ੍ਹਾਂ ਬੁਖਾਰ ਨੂੰ ਦੂਰ ਕਰ ਸਕਦੇ ਹੋ। ਤੁਸੀਂ ਕਿਆ ਕਰਨਾ ਹੈ ਜੀ, ਨਮਕ ਜਿਹੜਾ ਤੁਸੀਂ ਨਮਕ ਨੂੰ ਤਵੇ ਤੇ ਭੁੰਨ ਲੈਣਾ। ਤੁਸੀਂ ਕਿਆ ਕਰਨਾ ਹੈ, ਦੋ ਚਮਚ ਜਾਂ ਇੱਕ ਚਮਚ ਨਮਕ ਲੈ ਲੈਣਾ ਹੈ। ਜੇ ਕੋਸ਼ਿਸ਼ ਕਰੋ ਜੇ ਜ਼ਿਆਦਾ ਜਿਹੜੇ ਜੀਆਂ ਨੂੰ ਬੁਖਾਰ ਹੈ, ਤੁਸੀਂ ਜ਼ਿਆਦਾ ਲੈ ਲਓ। ਸਾਦਾ ਨਮਕ ਤੁਸੀਂ ਲੈਣਾ ਜਿਹੜਾ ਆਮ ਜਿਹੀ ਗੱਲ ਹੈ, ਦੁਕਾਨ ਤੋਂ ਮਿਲ ਜਾਂਦਾ, ਕਰਿਆਨੇ ਦੀ ਦੁਕਾਨ ਤੋਂ। ਨਮਕ ਨੂੰ ਤੁਸੀਂ ਤਵੇ ਤੇ ਭੁੰਨ ਲਓ, ਚੰਗੀ ਤਰ੍ਹਾਂ ਭੁੰਨ ਲਓ ਜਦ ਤੱਕ ਪੂਰਾ ਲਾਲ ਹੋ ਜੇ, ਜਿਸ ਤਰ੍ਹਾਂ ਕੌਫੀ ਵਾਂਗੂ ਗਾੜ੍ਹਾ ਨਾ ਬਣ ਜੇ ਨਾ, ਉਹ ਉਦੋਂ ਤੱਕ ਤੁਸੀਂ ਹਲਕੀ ਅੱਗ ਤੇ ਤੁਸੀਂ ਉਹਨੂੰ ਭੁੰਨਦੇ ਰਹਿਣਾ। ਭੁੰਨਣ ਤੋਂ ਬਾਅਦ ਤੁਸੀਂ ਛਾਣ ਲਓ, ਛਾਣ ਕੇ ਤੁਸੀਂ ਕਿਸੇ ਬੋਤਲ 'ਚ ਭਰ ਲਓ। ਜੇ ਤੁਹਾਨੂੰ ਬੁਖਾਰ ਦੀ ਫੀਲ ਸਮੱਸਿਆ ਹੋ ਰਿਹਾ, ਮਹਿਸੂਸ ਹੋ ਰਿਹਾ ਵੀ ਬੁਖਾਰ ਹੋਣ ਤੇ, ਤੁਸੀਂ ਇੱਕ ਇੱਕ ਚਮਚ ਤੁਸੀਂ ਗਰਮ ਪਾਣੀ ਨਾਲ ਲੈ ਸਕਦੇ ਜੀ ਉਹਨੂੰ। ਸਵੇਰ ਉੱਠ ਖਾਲੀ ਪੇਟ ਲੈ ਸਕਦੇ ਜੀ। ਬੁਖਾਰ ਹੋਣ ਤੋਂ ਪਹਿਲਾਂ ਹੀ ਤੁਹਾਨੂੰ ਰਾਹਤ ਮਿਲ ਜਾਊਗੀ। ਜੇ ਬਾਕੀ ਨਮਕ ਦੀ ਪ੍ਰਯੋਗ ਉਹਨੂੰ ਨਹੀਂ ਕਰਨਾ ਚਾਹੀਦਾ ਜਿਹਦਾ ਬੀਪੀ ਬਹੁਤ ਜ਼ਿਆਦਾ ਵੱਧਦਾ ਜਾਂ ਘਟਦਾ ਹੈ। ਉਸ ਇਨਸਾਨ ਨੂੰ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਨਮਕ ਨਾਲ ਜ਼ਿਆਦਾਤਰ ਜੇ ਬੀਪੀ ਵੱਧ ਰਿਹਾ ਤਾਂ ਤੁਹਾਡਾ ਹੋਰ ਜ਼ਿਆਦਾ ਨੁਕਸਾਨਦਾਇਕ ਹੋਊਗਾ। ਜਦ ਤੁਸੀਂ ਇਹ ਨਮਕ ਦਾ ਸੇਵਨ ਕਰ ਲੈਣਾ ਖਾਲੀ ਪੇਟ, ਤਾਂ ਕੋਸ਼ਿਸ਼ ਕਰਨਾ ਉਸ ਤੋਂ ਬਾਅਦ ਘੰਟਾ ਤੁਸੀਂ ਕੁਝ ਵੀ ਨਹੀਂ ਖਾਣਾ, ਚਾਹ ਵਗੈਰਾ ਦਾ ਵੀ ਸੇਵਨ ਨਹੀਂ ਕਰਨਾ ਤੇ ਕੋਸ਼ਿਸ਼ ਕਰਨਾ ਵੀ ਆਪਣੇ ਸਰੀਰ ਨੂੰ ਗਰਮ ਰੱਖਣਾ, ਜਿੰਨਾ ਹੋ ਸਕੇ ਗਰਮ ਕੱਪੜੇ ਪਾ ਕੇ ਰੱਖਣੇ ਆ, ਤਾਂ ਹੀ ਤੁਹਾਡਾ ਇਹ ਨਮਕ ਲੈਣ ਦਾ ਫਾਇਦਾ ਹੋਊਗਾ, ਬੁਖਾਰ ਦੂਰ ਕਰੂਗਾ। ਬਾਕੀ ਹਰੇ ਚਨੇ ਤੁਸੀਂ ਚਬਾ ਸਕਦੇ ਹੋ, ਰੋਟੀ ਤੋਂ ਤੁਸੀਂ ਪਹਿਲੇ ਖਾਣੇ ਆ। ਜੇ ਬੁਖਾਰ ਨਾਲ ਸਰੀਰ ਕਮਜ਼ੋਰ ਹੋ ਸਕਿਆ ਹੋ ਰਿਹਾ ਹੁੰਦਾ ਤਾਂ ਇਹ ਕਮਜ਼ੋਰੀ ਨੂੰ ਦੂਰ ਕਰਦਾ ਹੈ ਹਰੇ ਚਨੇ ਤੁਸੀਂ ਖਾਓਗੇ ਤਾਂ। ਜੇ ਤੁਹਾਨੂੰ ਹਲਕਾ ਹਲਕਾ ਬੁਖਾਰ ਹੈ, ਤੁਸੀਂ ਕਿਆ ਕਰਨਾ ਹੈ, ਤੁਲਸੀ ਹੋ ਗਈ, ਸੁੱਕੀ ਅਦਰਕ ਹੋ ਗਈ, ਥੋੜ੍ਹਾ ਜਿਹਾ ਗੁੜ ਲੈ ਲੈਣਾ, ਇਹਦਾ ਚੰਗੀ ਤਰ੍ਹਾਂ ਤੁਸੀਂ ਕਾੜ੍ਹਾ ਬਣਾ ਲੈਣਾ। ਕਾੜ੍ਹਾ ਬਣਾ ਕੇ ਵੀ ਤੁਸੀਂ ਪੀ ਸਕਦੇ ਹੋ ਹਲਕੇ ਹਲਕੇ ਬੁਖਾਰ ਵਾਸਤੇ, ਇਹ ਵੀ ਬਹੁਤ ਫਾਇਦੇਮੰਦ ਹੈ। ਕਿ ਤੁਸੀਂ ਬੁਖਾਰ 'ਚ ਮੋਠਾਂ ਦੀ ਦਾਲ ਦੀ ਨਾ ਸੂਪ ਬਣਾ ਕੇ ਤੁਸੀਂ ਪੀ ਸਕਦੇ ਹੋ। ਜੇ ਸਰੀਰ 'ਚ ਕਮਜ਼ੋਰੀ ਆ ਰਹੀ, ਕਈ ਵਾਰ ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ, ਸਰੀਰ ਟੁੱਟਿਆ ਟੁੱਟਿਆ ਰਹਿੰਦਾ ਹੈ, ਤਾਂ ਉਹ ਸਾਰਾ ਕੁਝ ਤੁਹਾਡੀ ਦੂਰ ਕਰੂਗੀ ਸੂਪ, ਮੋਠ ਮੋਠਾਂ ਦੇ ਦਾਲ ਦਾ ਸੂਪ ਜਿਹੜਾ ਤੁਸੀਂ ਬਣਾ ਕੇ ਪੀਣਾ ਹੈ। ਕਿ ਤੁਸੀਂ ਮੋਠਾਂ ਦੀ ਦਾਲ ਵਿੱਚ ਕੋਸ਼ਿਸ਼ ਕਰੋ ਹਰਾ ਧਨੀਆ ਵੀ ਪਾ ਸਕਦੇ ਜੀ, ਉਹ ਵੀ ਬਹੁਤ ਫਾਇਦੇਮੰਦ ਹੈ। ਜੇ ਤੁਹਾਨੂੰ ਬੁਖਾਰ 'ਚ ਮਲੇਰੀਆ ਦੀ ਸ਼ਿਕਾਇਤ ਲੱਗ ਰਹੀ ਤਾਂ ਤੁਸੀਂ ਕੋਸ਼ਿਸ਼ ਕਰੋ ਡਾਕਟਰ ਦੀ ਸਹਾਇਤਾ ਲੈ ਸਕਦੇ ਜੀ, ਕਿਉਂਕਿ ਦੇਸੀ ਨੁਕਤਾ ਬੁਖਾਰ ਵਾਸਤੇ ਹੈ। ਮਲੇਰੀਆ ਜ਼ਿਆਦਾਤਰ ਮੱਛਰ ਦੇ ਮੱਛਰ ਦੇ ਕੱਟਣ ਨਾਲ ਜਾਂ ਇਨਫੈਕਸ਼ਨ ਤੋਂ ਜ਼ਿਆਦਾ ਫੈਲਦਾ ਹੈ। ਤੁਸੀਂ ਡਾਕਟਰ ਕੋਲ ਜਾ ਕੇ ਇਹਦੀ ਸਹਾਇਤਾ ਲੈ ਸਕਦੇ ਜੀ।